ਅੱਜ ਮੇਰਾ ਭਾਈ ਪਾਲੀ, ਜਿਨ੍ਹਾਂ ਦਾ ਵੱਡਾ ਸਹਿਯੋਗ ਹੈ, ਇਸ ਪਰਿਵਾਰ ਨਾਲ ਖੜੇ ਹੈ ਤੇ ਗੁਰੂ ਰਾਮਦਾਸ ਨੇ ਬੜੀ ਕਿਰਪਾ ਕਰੀ ਹੈ ਤੇ ਅੱਜ ਖੁਸ਼ੀ ਦਾ ਮਾਹੌਲ ਹੈ, ਲੱਡੂ ਵੰਡ ਰਹੇ ਆ ਸਾਰੇ ਤੇ ਬਹੁਤ ਬਹੁਤ ਧੰਨਵਾਦ ਜੀ।
ਆਇਓ। ਖੁਸ਼ੀ ਦਾ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿੰਨੀ ਤੁਹਾਨੂੰ ਖੁਸ਼ੀ ਹੈ ਤੇ ਉਸ ਤੋਂ ਵੱਧ ਹੀ ਕਿਤੇ ਸਾਡੇ ਸਾਰੇ ਨਗਰ ਨੂੰ ਜਾਂ ਸਾਰੇ ਵਰਲਡ ਦੇ ਵਿੱਚ ਖੁਸ਼ੀ ਫੈਲੀ ਹੋਈ ਹੈ ਤੇ ਇਹ ਦਿਨ ਖੁਸ਼ੀ ਵਾਲਾ ਮਸਾਂ ਆਇਆ, ਕਈ ਸਾਲਾਂ ਬਾਅਦ ਆਇਆ ਤੇ ਸਾਰਿਆਂ ਨੂੰ ਅਸੀਂ ਖੁਸ਼ੀ ਮਨਾ ਰਹੇ ਹਾਂ ਅੱਜ, ਮਨਾਵਾਂਗੇ ਗੱਜ ਵੱਜ ਕੇ।
ਅੱਜ ਸਾਡੇ ਘਰ ਦੇ ਵਿੱਚ ਵੀ ਮੇਰੀ ਮੈਡਮ ਵੱਲੋਂ ਨਿੰਮ ਬੰਨਿਆ ਜਾਊਗਾ ਤੇ ਅੱਜ ਢੋਲ ਟੱਕੇ ਚੱਲਣੇ ਆ ਤੇ
ਮੈਂ ਕਹਿੰਦਾ ਪੂਰੇ ਪੰਜਾਬ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਬਾਈ ਸਿੱਧੂ ਦਾ ਨਿੰਮ ਮੰਨਿਆ ਜਾਊਗਾ ਜੀ।
ਬਹੁਤ ਬਹੁਤ ਧੰਨਵਾਦ ਜੀ, ਵਧਾਈਆਂ ਸਾਰੇ ਦੇਸ਼ ਵਾਸੀਆਂ ਨੂੰ।
ਜੀ ਕੀ ਕਹੋਗੇ ਤੁਸੀਂ? ਬਹੁਤ ਵਾਇਰਲ ਰਹਿੰਦੇ ਹਨਾ ਤੇ ਬਾਈ ਜੀ, ਕੀ ਕਹੋਗੇ, ਅੱਜ ਕੋਠੀ ਪਹੁੰਚੇ ਹਾਂ?
ਸਾਨੂੰ ਤਾਂ ਬਾਈ ਬਹੁਤ ਜ਼ਿਆਦਾ ਚਾਅ ਹੈ ਤੇ ਤੁਸੀਂ ਐਂ ਲਾ ਲਓ ਵੀ 28 ਤਰੀਕ ਨੂੰ ਜਦੋਂ 29 ਮਈ ਨੂੰ ਬਾਈ ਤੇ ਹਮਲਾ ਹੋਇਆ, 28 ਨੂੰ ਲਾਸਟ 9 ਵਜੇ ਅਸੀਂ ਗਏ ਆ ਇੱਥੋਂ ਹਵੇਲੀ ਦੇ ਵਿੱਚੋਂ। ਉਹ ਦਿਨ ਤੇ ਇੱਕ ਅੱਜ ਆਹ ਦਿਨ ਹਨਾ, ਸਾਡੇ ਵਾਸਤੇ ਤਾਂ ਬਹੁਤ ਵੱਡੀ ਗੱਲ ਹੈ ਜੀ। ਤੇ ਮੈਂ
ਬਾਈ ਅੱਜ ਪੂਰੀ ਟੀਮ ਸਮੇਤ ਆਏ ਤੁਸੀਂ?
ਹਾਂਜੀ ਬਾਈ, ਪੂਰੀ ਟੀਮ ਸਮੇਤ ਆਏ ਆ ਬਾਈ ਆਪਦੇ ਸਾਰਾ, ਕਿਉਂਕਿ ਚਾਅ ਹੀ ਬਹੁਤ ਜ਼ਿਆਦਾ ਆ ਸਾਨੂੰ, ਠੀਕ ਹੈ ਜੀ, ਤੇ ਬੜੀ ਖੁਸ਼ੀ ਹੈ ਜੀ। ਲੋਕ ਇਹ ਕਹਿੰਦੇ ਹੁੰਦੇ ਆ ਵੀ ਪਾਣੀ ਵਾਪਸ ਨਹੀਂ ਮੁੜਦਾ ਹੁੰਦਾ, ਤੇ ਅੱਜ ਅਸੀਂ ਨਾ ਆਪਦੀ ਉਮਰ ਦੇ ਵਿੱਚ ਇਹ ਚੀਜ਼ ਦੇਖ ਲਈ ਵੀ ਪਾਣੀ ਵਾਪਸ ਮੁੜ ਗਿਆ, ਠੀਕ ਹੈ। ਕਾਰਨ ਕੀ ਹੈ? ਜੇ ਤੁਸੀਂ ਸੱਚੇ ਹੋ, ਪਰਮਾਤਮਾ ਸੱਚ ਨੂੰ ਦੇਖਦਾ, ਸੱਚਾਈ ਦਾ ਸਾਥ ਦਿੰਦਾ, ਠੀਕ ਹੈ। ਤੇ ਆਉਣ ਵਾਲੇ ਸਮੇਂ 'ਚ ਹਾਲੇ ਤਾਂ ਦੇਖੋ ਤੁਸੀਂ, ਬਹੁਤ ਕੁਝ ਹੋਊਗਾ ਬਾਈ, ਬਾਹਲਾ ਕੁਝ ਹੋਊਗਾ।
Thank you.
ਮੂਸੇ ਦੀ ਆਪਾਂ ਖਬਰ ਸੁਣੀ ਨਾ ਅੱਜ ਵੀ ਸਿੱਧੂ ਮੂਸੇਵਾਲੇ ਦੇ ਘਰ ਬਾਪੂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੇ ਘਰ ਪੁੱਤਰ ਦੀ ਦਾਤ ਬਖਸ਼ੀ ਹੈਗੀ। ਪਹਿਲਾਂ ਫੇਕ ਨਿਊਜ਼ਾਂ ਦੇਖਦੇ ਰਹਿੰਦੇ ਸੀ, ਜਦੋਂ ਪਰਸਨਲ ਬਾਪੂ ਵਾਲੇ ਪੇਜ ਤੋਂ ਦੇਖਿਆ, ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ। ਖੁਸ਼ੀ 'ਚ ਸਾਥੋਂ ਰਿਹਾ ਨਹੀਂ ਗਿਆ। ਉਸੇ ਟਾਈਮ ਅਸੀਂ ਗੱਡੀ ਚੱਕੀ ਤੇ ਮੂਸੇ ਪਿੰਡ ਆ ਵੜੇ। ਦੇਖ ਸਕਦੇ ਹੋ ਲਾਈਵ ਤਸਵੀਰਾਂ, ਬਹੁਤ ਨਜ਼ਾਰਾ ਆ ਰਿਹਾ ਹੈਗਾ।
ਅੱਜ ਪੂਰੀ ਭੰਗੜੇ ਪਾ ਰਹੇ ਹੋ?
ਪੂਰੀ ਟੀਮ ਭੰਗੜਾ ਪਾ ਰਹੀ ਹੈਗੀ। ਆਰਮੀ ਜਿੰਦਾਬਾਦ ਗਰੁੱਪ ਦੀ ਤਰਫੋਂ ਦਾਸ ਦੀ ਹਾਜ਼ਰੀ ਲਵਾਈ ਗਈ ਸੀਗੀ, ਭੇਜਿਆ ਗਿਆ ਮੈਨੂੰ ਸਾਰਿਆਂ ਦੇ।
ਤੁਸੀਂ ਲੱਡੂ ਵੰਡਣ ਆਏ?
ਹਾਂਜੀ, ਲੱਡੂ ਵੰਡਣ ਆਏ ਸੀਗੇ। ਬਹੁਤ ਜ਼ਿਆਦਾ ਖੁਸ਼ੀ ਅੱਜ।
ਕੀ ਕਹਿਣਾ ਚਾਹੋਗੇ, ਸਿੱਧੂ ਮੂਸੇਵਾਲਾ ਅੱਜ ਦੁਬਾਰੇ ਸੋਹਣੇ ਰੂਪ ਚ ਆਇਆ?
ਹਾਂਜੀ, ਬਹੁਤ ਖੁਸ਼ੀ ਹੋਈ ਬਹੁਤ। ਸਾਡੀ ਵੱਡੇ ਪੈਰੋਂ ਆ ਕੇ ਛੋਟੇ ਪੈਰੀਂ ਆ ਗਿਆ। ਸਾਨੂੰ ਬਹੁਤ।
ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਤੜਕੇ ਪਤਾ ਲੱਗਿਆ 7 ਵਜੇ।
ਅੱਛਾ, ਹੋਰ ਕੀ ਕਹਿਣਾ ਚਾਹੋਗੇ?
ਹੋਰ ਐ ਕਹਿੰਦੀ ਬਹੁਤ ਬਹੁਤ ਸਾਨੂੰ ਬਹੁਤ ਖੁਸ਼ੀ ਹੈ ਬਹੁਤ ਹੀ। ਅੱਜ ਜੈਸਾ ਦਿਨ ਬਹੁਤ ਅੱਛਾ ਚੜਿਆ। ਬਹੁਤ ਉਦੋਂ ਦੇ ਉਹ ਕਰਦੇ ਸੀਗੇ ਵੀ ਸਾਡਾ ਪੁੱਤ ਮੁੜ ਕੇ ਆ ਜੇ। ਬਹੁਤ ਬਹੁਤ ਬਹੁਤ। ਬਹੁਤ।